ਸਾਰਾ ਵਿਕਟ ਸਾਰਾ ਐਨਕਾ ਥੋੜਾ ਮੁੰਡੇ ਨੂੰ ਆਂਗ ਦੋ ਸਾਰਾ ਕਮੈਂਟ ਇਹ ਗੱਲ ਕੀ ਹੈ ਜੀ ਡਿਟੇਲਸ ਆ ਜਿੱਦਾਂ ਤੁਸੀਂ ਡੀਜੀਪੀ ਸਾਹਿਬ ਵੱਲੋਂ ਸਾਰਾ ਪ੍ਰੈਸ ਨੋਟ ਪੇਜ ਇੱਥਾ ਗਿਆ ਹੈ ਅਨਸਰ ਰੂਰਲ ਪੁਲਿਸ ਨੇ ਪਿਛਲੇ ਟਾਈਮ 'ਚ ਵੀ ਚੰਗਾ ਕੰਮ ਕੀਤਾ ਸੀ ਜਦੋਂ ਤਕਰੀਬਨ 2 केजी हेरोइन रिकवर हुई सिगी। اون ਵੀ ਇਨਾਂ ਨੇ 2 ਦਿਨ ਪਹਿਲਾਂ 2 ਬੰਦੇ ਫੜੇ ਸੀਗੇ। ਅ ڪرੰਡੇ ਥਾਣੇ ਦੇ ਵਿੱਚ। ਉਹਨਾਂ ਤੋਂ ਤਕਰੀਬਨ 550 ਗ੍ਰਾਮ ਹੈਰੋਇਨ ਰਿਕਵਰ ਹੋਈ ਸੀ। ਉਹਨਾਂ ਦੀ ਇਨਵੈਸਟੀਗੇਸ਼ਨ ਤੇ ਵਧੀਆ ਕੰਮ ਕਰਦੇ ਹੋਏ ਕੱਲ 2 ਹਵਾਲਾ ਆਪਰੇਟਿਵ ਫੜੇ ਆ। ਉਹਨਾਂ ਤੋਂ 17,60,000 ਰੁਪਿਆ ਇੰਡੀਅਨ ਕਰੰਸੀ ਔਰ 4000 ਯੂਐਸ ਡਾਲਰ ਇੱਕ ਉਹਨਾਂ ਦਾ ਲੈਪਟਾਪ ਵੀ ਰਿਕਵਰ ਕੀਤਾ ਹੈ ਸੋ ਕਾਫੀ ਇੰਪੋਰਟੈਂਟ ਹੋਰ ਵੀ ਸਾਨੂੰ ਉਹਨਾਂ ਤੋਂ ਕਲੂ ਲੱਭੇ ਆ ਹੋਰ ਜਿਹੜੇ ਬੰਦੇ ਹਵਾਲਾ ਰੈਕਟ ਚ ਇਨਵੋਲਡ ਆ ਹੋਰ ਕਿਹੜੇ ਸਮਗਲਰ ਜਿਹੜੇ ਹਵਾਲੇ ਰਾਹੀਂ ਪੈਸੇ ਭੇਜਦੇ ਆ ਉਹਦੀ ਸਾਰੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ ਔਰ ਇਹ ਲੋਕ ਆ ਜਿਹੜੇ ਇਸ ਇਲੀਗਲ ਗੰਦੇ ਤੰਦੇ ਨੂੰ ਇਹ ਵਡਾਵਾ ਦਿੰਦੇ ਆ ਜਦੋਂ ਪੈਸਿਆਂ ਦੀ ਇਹ ट्रांजੈਕਸ਼ਨ ਹੁੰਦੀ ਆ ਤੋ ਇਹ ਬਹੁਤ ਵਧੀਆ ਕੰਮ ਕੀਤਾ ਆ ਜਿਹੜਾ ਐਸਐਸਪੀ ਅੰਮ੍ਰਿਤਸਰ ਰੂਰਲ ਤੇ ਉਹਨਾਂ ਦੀ ਟੀਮ ਨੇ ਜਿਦਾ ਕਿ ਤੁਹਾਨੂੰ ਪਤਾ ਹੈ ਕਿ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਪੈਸ਼ਲ ਮਹਮ ਚਲਾਈ ਗਈ ਆ 1 ਮਾਰਚ ਤੋਂ ਸਾਰੇ ਪੰਜਾਬ ਦੇ ਵਿੱਚ ਹੀ ਨਸ਼ਿਆਂ ਦੇ ਖਿਲਾਫ ਬਹੁਤ ਜ਼ਿਆਦਾ ਕੰਮ ਹੋ ਰਿਹਾ ਆ ਔਰ ਬਾਰਡਰ ਇੰਦੇ ਵਿੱਚ ਹੀ ਜੋ ਕਿ ਆਨਰੇਬਲ ਸੀਐਮ ਸਾਹਿਬ ਤੇ ਆਨਰੇਬਲ ਡੀਜੀ ਸਾਹਿਬ ਵੱਲੋਂ ਮਹਮ ਚਲਾਈ ਗਈ ਸੀਗੀ ਅਸੀਂ ਤਕਰੀਬਨ 15 ਦਿਨਾਂ ਦੇ ਵਿੱਚ ਹੀ 337 ਬੰਦੇ ਅਸੀਂ ਅਰੈਸਟ ਕੀਤੇ ਆ ਸਿਰਫ ਮਾਰਚ 1 ਤੋਂ ਲੈ ਕੇ ਹੁਣ ਤੱਕ ਔਰ 192 ਕੇਸਿਸ ਐਨਡੀਪੀਐਸ ਐਕਟ ਦੇ ਅਸੀਂ ਰਜਿਸਟਰ ਕੀਤੇ ਆ ਜਿਨ੍ਹਾਂ ਚ ਤਕਰੀਬਨ 41 ਕਿਜੀ ਹੈਰੋਇਨ ਰਿਕਵਰ ਹੋਈ ਆ ਜੋ ਆਪਾਂ ਸਾਰੀ ਬਾਰਡਰ ਇੰਦੀ ਗੱਲ ਕਰੀਏ ਔਰ 1 ਕਿਜੀ ਆਈਸਵੀਰ ਰਿਕਵਰ ਕੀਤੀ ਗਈ ਆ ਔਰ ਇਸ 17,60,000 ਰੁਪਿਆ ਇਨਕਲੂਡ ਕਰਕੇ ਟੋਟਲ ਹੁਣ ਤੱਕ 26 ਲੱਖ ਰੁਪਿਆ ਅਸੀਂ ਰਿਕਵਰ ਕਰ ਚੁੱਕੇ ਆ ਇਹਦੇ ਤੋਂ ਇਹਦੇ ਤੋਂ ਇਲਾਵਾ ਉਹਨਾਂ ਦੇ ਮੋਟਰਸਾਈਕਲ ਉਹਨਾਂ ਦੀਆਂ ਕਾਰਾਂ ਉਹ ਵੀ ਅਸੀਂ ਰਿਕਵਰ ਕੀਤੀ ਆ ਔਰ ਅਸੀਂ ਕਾਫੀ ਜਿਹੜੇ ਕਿ ਡਰੱਗ ਤੋਂ ਇਹਨਾਂ ਨੇ ਡਰੱਗ ਮਨੀ ਯੂਜ਼ ਕਰਕੇ ਸਮਗਲਰਸ ਨੇ ਘਰ ਬਣਾਇਆ ਔਰ ਜਿਹੜੇ ਕਿ ਇਹਨਾਂ ਨੇ ਗਲਤ ਤਰੀਕੇ ਨਾਲ ਘਰ ਬਣਿਆ ਉਹ ਵੀ ਅਸੀਂ ਬਾਰਡਰ ਰੇਂਜ ਦੇ ਵਿੱਚ ਕਾਫੀ ਪ੍ਰੋਪਰਟੀਆਂ ਆਇਡੈਂਟੀਫਾਈ ਕਰ ਚੁੱਕੇ ਆ ਔਰ ਇੱਕ ਲੀਗਲ ਪ੍ਰੋਸੈਸ ਜੋ ਹੁੰਦਾ ਆ ਆਫਟਰ ਉਹ ਸਾਰਾ ਲੀਗਲ ਪ੍ਰੋਸੈਸ ਅਡਾਪਟ ਕਰਕੇ ਫਿਰ ਉਹਨਾਂ ਖਿਲਾਫ ਹੀ ਅਸੀਂ ਸਟ ਐਕਸ਼ਨ ਲਵਾਂਗੇ ਜੋ ਡਿਮੋਲੀਸ਼ਨ ਡਰਾਈਵ ਚੱਲ ਰਹੀ ਆ ਆਫਟਰ ਫਾਲੋਇੰਗ ਦਾ ਪ੍ਰੋਪਰ ਲਾ ਪ੍ਰੋਸੀਜਰ ਅਸੀਂ ਉਹ ਵੀ ਉੱਥੇ ਚਲਾਵਾਂਗੇ ਸੋ ਇਹ ਸਾਡਾ ਡਰੱਗਸ ਦਾ ਸੀਗਾ ਜਿਹੜਾ ਕਿ ਮੇਨ ਇੱਥੇ ਐਕਸ਼ਨ ਹੋਇਆ ਜੀ ਪਰ ਇਹ ਜਿਹੜਾ ਪੈਸਾ ਕਿਵੇਂ ਹਵਾਲਾ ਕਿਵੇਂ ਚਲੰਦੇ ਸੀ ਕਿਉਂਕਿ ਬਹੁਤ ਵੱਡੀ ਮਾਊਤ ਹੈ ਕਿਮੈਂਟ ਰਿਵੈਟ ਕਰਦੇ ਸੀ ਤਾਂ ਨਹੀਂ ਇਹ ਇਹ ਵੀ ਅਮਾਉਂਟ ਵੱਡੀ ਆ ਪਰ ਮੈਂ ਤੁਹਾਨੂੰ ਇੱਥੇ ਵੀ ਦੱਸਣਾ ਚਾਹੂੰਗਾ ਕਿ ਅਸੀਂ ਇਹਦੇ ਤੋਂ ਇਲਾਵਾ ਵੀ ਇਸੇ ਮੋਡਿਊਲ ਤੋਂ ਹੋਰ ਵੀ ਰਿਕਵਰੀ ਹੋਣ ਦੀ ਸਾਨੂੰ ਕਾਫੀ ਉਮੀਦ ਆ ਔਰ ਹੋਰ ਵੀ ਜਿਹੜੇ ਮੇਨ ਬੰਦੇ ਇਹਦੇ ਵਿੱਚ ਇਨਵੋਲਡ ਆ ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਔਰ ਉਹਨਾਂ ਦੇ ਖਿਲਾਫ ਵੀ ਸਾਡਾ ਇਹ ਐਕਸ਼ਨ ਸਾਡਾ ਚੱਲ ਰਿਹਾ ਹੈ ਜੀ ਸੋ ਜਿਹੜਾ ਰਸਤਰਾ ਦੇ ਪੈਸੇ ਜਿਹੜਾ ਦੇਖੋ ਹਰ ਤਰ੍ਹਾਂ ਦਾ ਜੋ ਕਿ ਹੁਣ ਤੱਕ ਇਨਵੈਸਟੀਗੇਸ਼ਨ ਚ ਆਈ ਆ ਇਹ ਜਿਹੜੇ ਡਰੱਗ ਡੀਲਰਸ ਆ ਇਹਨਾਂ ਦਾ ਵੀ ਔਰ ਇਥੋਂ ਤੱਕ ਕਿ ਇਹ ਜਿਹੜਾ ਇਲੀਗਲ ਕੋਈ ਆਰਮਸ ਵੀ ਆਉਂਦੇ ਸੀਗੇ ਉਹਨਾਂ ਦੇ ਵੀ ਇਹ ਪੈਸੇ ਅੱਗੇ ਟਰਾਂਸਫਰ ਕਰਦੇ ਸੀ ਔਰ ਜਿਹੜਾ ਇਹਨਾਂ ਦਾ ਪ੍ਰੋਪਰ ਜਿਹੜਾ ਪ੍ਰੋਸੀਜਰ ਆ ਉਹ ਸਾਰਾ ਅਸੀਂ ਆਇਡੈਂਟੀਫਾਈ ਕਰ ਲਿਆ ਆ ਮੈਂ ਹੁਣ ਉਹਦੀ ਡਿਟੇਲਸ ਨਹੀਂ ਤੁਹਾਨੂੰ ਮੈਂ ਦੱਸੂਗਾ ਇਸ ਵੇਲੇ ਕਿਉਂਕਿ ਸਾਡਾ ਉਹ ਆਪਰੇਸ਼ਨ ਚੱਲ ਰਿਹਾ ਹੈ ਇਹ ਕੱਲ ਦਾ ਹੀ ਆ ਪਰ ਬਹੁਤ ਛੇਤੀ ਅਸੀਂ ਤੁਹਾਨੂੰ ਇਹਰੇ ਚ ਹੋਰ ਵੱਡੀ ਰਿਕਵਰੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਕਿ ਸਰਟਨਲੀ ਅਸੀਂ ਬਾਈ ਨੇਮ ਸਾਡੇ ਕੋਲ ਬੰਦੇ ਆਇਡੈਂਟੀਫਾਈ ਹੋ ਚੁੱਕੇ ਆ ਪਰ ਮੈਂ ਉਹਨਾਂ ਦੀ ਡਿਟੇਲ ਤੁਹਾਨੂੰ ਉਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਹੀ ਮੈਂ ਤੁਹਾਨੂੰ ਦੱਸੂਗਾ ਜੀ ਕਿੰਨੇ ਲੋਕ ਕਿੰਨੇ ਕਸ ਮੋਡਿਊਲ ਕਿੰਨੇ ਲੋਕ ਗ੍ਰਿਫਤਾਰ ਹੋ ਚੁੱਕੇ ਹੁਣ ਤੱਕ ਇਸ ਮੋਡਿਊਲ ਚ ਅਸੀਂ ਜਿਹੜੇ ਦੋ ਪਹਿਲੋਂ ਸੀਗੇ ਜਿਹੜੇ ਡਰੱਗ ਡੀਲਰ ਸੀਗੇ ਉਸ ਤੋਂ ਬਾਅਦ ਦੋ ਬੰਦੇ ਅਰੈਸਟ ਕਰ ਲਏ ਉਹ ਕਿੰਨੇ ਸਮੇਂ ਤੋਂ ਐਕਟਿਵ ਸੀਗੇ ਜਿਹੜੇ ਇਹ ਇੱਕ ਕਾਫੀ ਢੇਰ ਤੋਂ ਚੱਲ ਰਿਹਾ ਸੀ ਇਹਨਾਂ ਦਾ ਸਿਸਟਮ ਔਰ ਜਿੱਦਾਂ ਕਿ ਅਸੀਂ ਤੁਹਾਨੂੰ ਦੱਸਿਆ ਟੈਕਨੀਕਲੀ ਵੀ ਸਾਨੂੰ ਕਾਫੀ ਕੁਝ ਇਨਰ ਲੈਪਟਾਪ ਤੋਂ ਵੀ ਸਾਨੂੰ ਕਾਫੀ ਅ ਇਨਰ ਡਾਟਾ ਰਿਕਵਰ ਹੋਇਆ ਹੈ ਔਰ ਔਰ ਚੰਗਾ ਤੁਸੀਂ ਰਿਜ਼ਲਟ ਦੇਖੋਗੇ ਔਰ ਚੰਗਿਆ ਮੇਨ ਫਿਸ਼ਸ ਜਿਹੜੀਆਂ ਹੈ ਜਿਹੜੇ ਇਹਦੇ ਵਿੱਚ ਧੰਦਾ ਕਰਦੀਆਂ ਆ ਅ ਹੁਣ ਜਿਹੜਾ ਇਹ ਡਰਗ ਡੀਲਰ ਸੀ ਕੱਲੇ ਕੱਲੇ ਪਹਿਲੇ ਸਿਰਫ ਇਸ ਮੋਡਿਊਲ ਨਾਲ ਸੀ ਉਹ ਉਹਨਾਂ ਦਾ ਹੋਰ ਵੀ ਮੋਡਿਊਲ ਨਾਲ ਸੀਗਾ ਉਹ ਵੀ ਸਾਰੇ ਨੰਗੇ ਹੋ ਗਏ ਆ ਔਰ ਅੱਗੇ ਜਿਹੜੇ ਇਹਨਾਂ ਦੇ ਹੋਰ ਜਸ ਜ਼ਰੀਏ ਕਰਦੇ ਸੀਗੇ ਉਹ ਸਾਰਾ ਕੁਝ ਸਾਡਾ ਆਪਰੇਸ਼ਨ ਉਹ ਚੱਲ ਪਿਆ ਜੀ ਅਸੀਂ ਕਿੰਟਰੀ ਪੈਸਾ ਭੇਜੇ ਸੀ ਕੁਝ ਗੱਲ ਸਾਹਮਣੇ ਆ ਗਈ ਦੇਖੋ ਇਹ ਸੈਟਲੀ ਅਕ੍ਰੋਸ ਦਾ ਬਾਰਡਰ ਤਾਂ ਜਾਂਦਾ ਹੀ ਆ ਪਾਕਿਸਤਾਨ ਜਿੱਥੇ ਹੈ ਔਰ ਜਿਹੜਾ ਫਾਈਨਲ ਰੂਟ ਹੋਰ ਕਿੱਥੋਂ ਕਿੱਥੋਂ ਦੀ ਜਾ ਰਿਹਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਹੁਣ ਉਹ ਡਿਟੇਲਸ ਨਹੀਂ ਤਾਂ ਮੈਂ ਦੱਸੂਗਾ ਅਸੀਂ ਕਾਫੀ ਇਨਫੋਰਮੇਸ਼ਨ ਦੂਜੇ ਡਿਸਟ੍ਰਿਕਟਸ ਨਾਲ ਵੀ ਸਾਰੀਆਂ ਸ਼ੇਅਰ ਹੋ ਗਈ ਆ ਔਰ ਇਹਦੇ ਤੇ ਫੁੱਲ ਫਲੈਸ਼ਡ ਅਸੀਂ ਇਹਦੇ ਦਾ ਆਪਰੇਸ਼ਨ ਅਸੀਂ ਚਲਾਇਆ ਹੋਇਆ ਹੈ ਇਹਨਾਂ ਬਾਰੇ ਕੋਈ ਕ੍ਰਿਮੀਨਲ ਰਿਪੋਰਟ ਹੈ ਕਿਹਨਾਂ ਦਾ ਜੀ ਕੋਈ 2 ਬਜੇ ਤੇ ਜਿਹੜੇ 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 ਦੋ ਹਵਾਲੇ ਵਾਲੇ ਫੜੇ ਇਹਨਾਂ ਦੇ ਨਹੀਂ ਕੋਈ ਖਲਾਸਾ। ਸਿਰੇ ਕੰਮ ਹੀ ਕਰਦੇ ਨੇ ਦੋ ਆਲਾ ਉਹ ਕਰਦੇ ਉਹ ਚਲਾਉਂਦੇ। ਕੰਮ ਕੰਮ ਇਹੀ ਆ ਜੀ ਇਹਨਾਂ ਦਾ ਮੇਨ ਕੰਮ ਤਾਂ ਇਹੀ ਆ। ਸਰ ਅਮਾਉਂਟ ਜ਼ਿਆਦਾ ਹੋ ਸਕਦੀ ਜਿਸ ਤਰ੍ਹਾਂ ਸਰਟਨਲੀ ਜੀ ਸਰਟਨਲੀ ਜ਼ਿਆਦਾ ਹੋ ਸਕਦੀ ਐ ਅਸੀਂ ਉੱਤੇ ਕੰਮ ਕਰ ਰਹੇ ਆਂ। ਔਰ ਜਿੰਨੇ ਵੀ ਸਾਨੂੰ ਇਹਦੇ ਬਾਰੇ ਹੁਣ ਤੱਕ ਕਲੂਜ਼ ਮਿਲੇ ਆ ਅਸੀਂ ਅਸੀਂ ਕੋਸ਼ਿਸ਼ ਕਰ ਰਹੇ ਆਂ ਕਿ ਅਸੀਂ ਹੋਰ ਵੀ ਇੱਥੇ ਰਿਕਵਰੀ ਕਰ ਸਕੀਏ। ਕੋਈ ਕਰ ਚੁੱਕਾ? ਇਨਾ ਔਖਾੰਗਾਸਟਾ ਦੀ ਕੇਸ ਨੂੰ ਕਿਆ ਕਰਨਾ ਕਿਉਂਕਿ ਕਾਫੀ ਪੈਸਾ ਇਨਵੋਲਡ ਹੈ ਔਰ ਕਈ ਕੰਟਰੀਆਂ ਔਰ ਸਭ ਤੁਸੀਂ ਕਹੇ ਪੂਰੇ ਪੰਜਾਬ ਦੇ ਲੋਕਨ ਔਰ ਨੇ ਵੀ ਨਹੀਂ ਮੈਂ ਤੁਹਾਨੂੰ ਪੂਰੇ ਪੰਜਾਬ ਦੇ ਨਹੀਂ ਦੱਸਿਆ ਮੈਂ ਕਹਿੰਦਾ ਜਿੱਥੇ ਵੀ ਹੋਰ ਉਹ ਡਿਸਟ੍ਰਿਕਟਸ ਵੀ ਅਸੀਂ ਹੈਲਪ ਲੈ ਰਹੇ ਹਾਂ ਜਿੱਥੇ ਜਿੱਥੇ ਵੀ ਕੋਈ ਬੰਦਾ ਸਾਹਮਣੇ ਆਇਆ ਅਸੀਂ ਕੰਸਰਨ ਡਿਸਟ੍ਰਿਕਟਸ ਵੀ ਹੈਲਪ ਲੈ ਰਹੇ ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਜੀ ਕਿ ਪੰਜਾਬ ਸਰਕਾਰ ਦੀ ਮਾਨਯੋਗ ਸੀਐਮ ਸਾਹਿਬ ਦੇ ਤਹਿਤ ਇੱਕ ਜਿਹੜੀ ਮਹਿੰਮ ਚਲਾਈ ਗਈ ਆ ਤੁਸੀਂ ਉਹਦਾ ਰਿਜ਼ਲਟ ਕੱਲਾ ਬਾਡਰ ਰੇਂਜ ਅਮਰitsar ਚ ਸਾਰੇ ਪੰਜਾਬ ਚ ਆਪਾਂ ਦੇਖ ਰਿਹਾ ਔਰ ਸਾਰੇ ਪਬਲਿਕ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰ ਰਹੀ ਆ ਔਰ ਇਹੇ ਇਹੇ ਰਿਜ਼ਲਟ ਵੀ ਸਾਡੇ ਸਾਹਮਣੇ ਆ ਸਾਰਾ ਕੁਝ ਪਬਲਿਕ ਦੀ ਸਪੋਰਟ ਨਾਲ ਹੀ ਹੋ ਰਿਹਾ ਜਦੋਂ ਪੁਲਿਸ ਕੰਮ ਕਰ ਰਹੀ ਆ ਸਾਨੂੰ ਇਨਫੋਰਮੇਸ਼ਨ ਵੀ ਹੋਰ ਆ ਰਹੀ ਆ ਕਿ ਪਬਲਿਕ ਦੀ ਸਪੋਰਟ ਨਾਲ ਹੀ ਅਸੀਂ ਇਦਾਂ ਦੀਆਂ ਬਿਗ ਫਿਸ਼ਸ ਨੂੰ ਅਰੈਸਟ ਕਰਨ ਚ ਕਾਮਯਾਬ ਹੋ ਰਹੇ ਸਰ ਜਨਰੇਟ ਅਟੈਕ ਤੇ ਲਗਾਤਾਰ ਹੋਲੇ ਨੇ ਉਹਦਾ ਅਟੈਕ ਹੋ ਗਿਆ ਪਰਫੋਰਮੈਂਸ ਅੰਦਰ ਤੇ ਹੋ ਗਿਆ ਅਟੈਕ ਸਰ ਦੇਖੋ ਗ੍ਰਨੇਡ ਅਟੈਕਸ ਜਿੰਨੇ ਵੀ ਕੱਲ ਤੋਂ ਪਹਿਲਾਂ ਹੋਇਆ 100% ਸਾਰੇ ਉਹਦੇ ਚ ਮੁਲਜ਼ਮ ਫੜੇ ਗਏ ਕੁਝ ਇਨਕਾਉਂਟਰ ਚ ਵੀ ਮਾਰੇ ਗਏ ਕੁਝ ਇਨਕਾਉਂਟਰ ਚ ਜ਼ਖਮੀ ਵੀ ਹੋਇਆ ਈਵਨ ਆਊਟ ਆਫ ਸਟੇਟਸ ਵੀ ਇਨਕਾਉਂਟਰ ਹੋਇਆ ਔਰ ਪੰਜਾਬ ਪੁਲਿਸ ਯੂ ਨੋ ਪੂਰਾ ਤੁਹਾਨੂੰ ਯਕੀਨ ਦਿਵਾਉਂਦੀ ਆ ਕਿ ਪੰਜਾਬ ਪੁਲਿਸ ਹਰ ਤਰੀਕੇ ਨਾਲ ਪੰਜਾਬ ਦੇ ਮਾਹੌਲ ਨੂੰ ਖਰਾਬ ਨਹੀਂ ਹੋਣ ਦੋਗੀ ਔਰ ਜਿਹੜਾ ਕਿਉਂਕਿ ਇਸ ਨੂੰ ਸੀਪੀ ਸਾਹਿਬ ਦੇਖ ਰਹੇ ਆ ਇੱਤੇ ਵੀ ਕਾਫੀ ਉਹਨਾਂ ਨੂੰ ਚੰਗੇ ਕਲੂ ਮਿਲੇ ਔਰ ਬਹੁਤ 체ਤੀ ਅੰਮ੍ਰਿਤਸਰ ਪੁਲਿਸ ਵੱਲੋਂ ਇਹ ਵੀ ਕ੍ਰੈਕ ਕਰ ਦਿੱਤਾ ਜਾਊਗਾ ਜੀ ਅੱਛਾ ਸਰ ਇੱਕ ਅਮਰਜਪਾਲ ਨੂੰ ਲੈ ਕੇ ਦੱਸਿਆ ਜਾ ਰਿਹਾ ਐਨਐਸਏ ਖਤਮ ਕੀਤੀ ਕੀ ਡਿਟੇਲਸ ਨੇ ਦੇਖੋ ਇਹ ਕਿਉਂਕਿ ਤੁਹਾਨੂੰ ਪਤਾ ਹੈ ਕਿ ਅਜਨਾਲੇ ਜਰੋ ਪੁਲਿਸ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ ਉੱਤੇ ਅਟੈਕ ਕੀਤਾ ਜਾਂਦਾ ਆ ਉਦੋਂ 39 ਨੰਬਰ ਇੱਕ ਐਫਆਈਆ ਰਜਿਸਟਰ ਹੁੰਦੀ ਆ ਜਿਹੜੇ 10 ਬੰਦਿਆਂ ਦੇ ਖਿਲਾਫ ਐਨਐਸਏ ਲੱਗੀ ਸੀ ਹਲੇ ਤੱਕ ਇਹਨਾਂ ਦੀ ਉਸ ਚ ਅਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਨੂੰ ਅੱਗੇ ਵਧਾ ਰਹੇ ਹਾਂ ਅਜਰੀ ਡੇਟ ਦੇ ਵਿੱਚ ਸਿਰਫ 7 ਜਨੇ ਆ ਜਿਨ੍ਹਾਂ ਨੂੰ ਅਸੀਂ ਉਸ 39 ਨੰਬਰ ਮਕਦਮੇ ਚ ਅਰੈਸਟ ਕਰ ਰਹੇ ਹਾਂ ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ ਸਿਰਫ 7 ਬੰਦੇ ਆ ਜੀ ਉਹਨਾਂ ਦੇ ਨਾਂ ਹੈ ਜੀ ਬਸੰਤ ਸਿੰਘ ਗੋਨ ਸਿੰਘ ਬਾਜੇਖਾਨਾ ਗੁਰਮੀਤ ਸਿੰਘ ਬੁੱਕਨਵਾਲ ਸਰਬਜੀਤ ਕਲਸੀ ਦਜੀਤ ਕਲਸੀ ਗੁਰਿੰਦਰਪਾਲ ਸਿੰਘ ਗੁਰਿਓਜਲਾ ਹਰਜੀਤ ਸਿੰਘ ਏਲਸ ਚਾਚਾ ਤੇ ਕਲਵੰਤ ਰੋਕੇ ਇਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਆ ਔਰ ਅਸੀਂ ਆਪਦੀ ਉਸ ਕੇਸ ਇਹਨਾਂ ਨੂੰ ਪਕਾਰਿਆ ਸੀ ਆ ਅਰੈਸਟ ਕਰਾਂਗੇ ਅਰੈਸਟ ਕਰਕੇ ਉਹਦੀ ਤਫਤੀਸ਼ ਨੂੰ ਅਸੀਂ ਅੱਗੇ ਵਧਾਵਾਂਗੇ ਪੁਲਿਸ ਕੀਤਾ ਗਿਆ ਹੈ ਨਾ ਉਹਨਾਂ ਦੀ ਤਫਤੀਸ਼ ਪੁਲਿਸ ਤੋਂ ਮੈਂ ਜਾ ਚੁੱਕਿਆ ਹਾਂ ਹਾਂਜੀ ਪੁਲਿਸ ਟੀਮਾਂ ਜਾ ਚੁੱਕੀ ਸਰ ਅਮਰਿਤਪਾਲ ਵੀ ਕਿਉਂਕਿ ਮੈਂ ਪੁਲਿਸ ਅਮਰਿਤਪਾਲ ਹਨ ਸਟੇਟ ਨੂੰ ਜਾਂਦਾ ਨਹੀਂ ਨਹੀਂ ਮੈਂ ਹਲੇ ਕੁਝ ਨਹੀਂ ਕਹੂੰਗਾ ਜੀ ਉਹਦੇ ਬਾਰੇ ਕਿਉਂਕਿ ਤੁਸੀਂ ਜਿਹੜਾ ਸਿਰਫ ਮੈਨੂੰ ਸਵਾਲ ਕੀਤਾ ਕਿ ਐਨਐਸਏ ਖਤਮ ਕੀਤਾ ਗਿਆ ਹੈ ਸਾਰਿਆਂ ਦਾ ਮੈਂ ਸਿਰਫ ਤੁਹਾਨੂੰ ਇਹ ਇਸ ਵੇਲੇ ਕਿਉਂਕਿ ਜਿੱਦਾਂ ਜਿੱਦਾਂ ਸਾਡੀ ਤਫਤੀਸ਼ ਹੋਊਗੀ ਜੋ ਕੁਝ ਵੀ ਸਾਨੂੰ ਤਫਤੀਸ਼ ਲੜਿੰਦਾ ਹੋਗਾ ਉਹਦੇ ਅਕੋਰਡਿੰਗਲੀ ਹੀ ਅਸੀਂ ਐਕਟ ਕਰਾਂਗੇ ਜੋ ਪ੍ਰੈਜ਼ੈਂਟਲੀ ਆ ਅੱਜ ਦੀ ਤਰੀਖ 'ਚ ਸਿਰਫ ਇਹ 7 ਬੰਦੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਅਸੀਂ ਦੁਬਾਰਾ ਵੀ ਪੱਤਰ ਸਿਰ ਬਸਨ ਸਿੰਘ ਭਗਵਾਨ ਸਿੰਘ ਬਾਜੇ ਕੇ ਗੁਰਮੀਤ ਸਿੰਘ ਬੁੱਕਨਵਾਲ ਸਰਬਜੀਤ ਸਿੰਘ ਕਲਸੀ ਗੁਰਿੰਦਰਪਾਲ ਸਿੰਘ ਗੁਰੀ ਔਜਲਾ ਹਰਜੀਤ ਸਿੰਘ ਔਰ ਕਲਵੰਤ ਰੌਕੇਤ ਕਲੌਨ ਸਿੰਘ ਧਾਲੀਵਾਲ ਸਰ ਇਹਨੂੰ ਕੋਰਟ ਚ ਪੇਸ਼ ਕੀਤਾ ਜਾਏਗਾ ਜੀ ਪੂਰੀ ਪ੍ਰੋਸੀਜਰ ਦੇਖ ਲਿਆ ਹਾਂ ਹਾਂਜੀ ਪ੍ਰੋਪਰ ਜੋ ਜੋ ਕਾਨੂੰਨ ਦੇ ਤਹਿਤ ਕਾਰਵਾਈ ਬੰਦੀ ਆ ਬਿਲਕੁਲ ਉਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ ਔਰ ਜਿੰਨੇ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ ਵਿੱਚ ਵੱਖ-ਵੱਖ ਮੁਕੱਦਮੇ ਆ ਹਰੇਕ ਜਿੱਥੇ-ਜਿੱਥੇ ਵੀ ਲੜਿੰਦਾ ਉਸ ਹਾਰ ਨਾਲ ਇਹਨਾਂ ਤੇ ਐਕਟ ਕੀਤਾ ਜਾਊਗਾ ਸੋ ਵੀ ਇਹਦੀ ਜਲਦੀ ਦੀ ਗੱਲ ਨਾ ਕੋਰਟ ਪੇਸ਼ ਹਾਂਜੀ ਇਹਨਾਂ ਦਾ ਕੋਰਟ ਪੇਸ਼ ਕੀਤਾ ਜਾਏਗਾ ਹਾਂਜੀ ਅਜਨਾਲਾ ਕੋਰਟ ਦੇ ਵਿੱਚ ਹੀ ਸਿਸਟਮ ਦੇ ਅੰਦਰ ਸੇ ਸਰਦੀ ਗਈ ਉਹ ਪਲੇਅਰ ਇੰਫੀ ਹਾਂਜੀ ਐਨਐਸਏ ਨੇ ਕਿਹਾ ਕਿ ਚਾਰ ਗ੍ਰੈਜੂਏਸ਼ਨ ਜਿਹੜੋ ਕਿ ਐਨਐਸਏ ਦਾ ਟਾਰਗੇਟ ਸੀ ਐਨਐਸਏ ਇਹ ਇਨਾ ਤੇ ਖਤਮ ਹੋ ਗਈ ਆ ਜੀ ਹਾਂ ਕੁਛ ਤੇ ਕੱਲ ਖਤਮ ਹੋ ਰਹੀ ਆ ਕੁਛ ਤੇ ਪਰਸੋ ਖਤਮ ਹੋ ਰਹੀ ਆ ਕੁਛ ਤੇ ਅੱਗੇ ਖਤਮ ਹੋ ਰਹੀ ਆ ਜੀ ਸੋ ਜਿਹੜਾ ਹੁਣ ਜਦੋਂ ਇਹ 1 ਸਾਲ ਦਾ ਐਨਐਸਏ ਦਾ ਟਾਈਮ ਸੀ ਜਿਹੜਾ ਖਤਮ ਹੋ ਗਿਆ ਫੇਰ ਹੁਣ ਅਸੀਂ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਲਈ ਹਲੇ ਇਹਨਾਂ ਨੂੰ ਰੈਸਟ ਪਾ ਰਹੇ ਆ ਕਿਹੜੇ ਕਿਹੜੇ ਗੇਜ ਬੰਦ ਦੇ ਦੀ ਸਾਰੇ ਡਿਬਰੂਗਾੜਾ ਜੀ ਸਰ ਕੱਲ ਕੋਣ ਚੋ ਪੇਸ਼ ਕੀਤਾ ਜਾਏਗਾ ਹਾਂਜੀ ਕੱਲ ਕਿੱਥੇ ਜਾਏਗਾ ਨਹੀਂ ਕੱਲ ਨਹੀਂ ਪੇਸ਼ ਕੀਤਾ ਜਾਊਗਾ ਜੀ ਅਸੀਂ ਤੁਹਾਨੂੰ ਪਹਿਲਾਂ ਦੱਸ ਦਾਂਗੇ ਕਿਉਂਕਿ ਜੋ ਵੀ ਇਹਦਾ ਪ੍ਰੋਸੈਸ ਹੋਊਗਾ ਟਰਾਂਜ਼ਿਟ ਡਿਮਾਂਡ ਆ ਦੂਰੋਂ ਆਉਣਾ ਤੇ ਉਹਦੇ ਵਿੱਚ ਕੀਤਾ ਜਾਊਗਾ ਜੀ ਸਾਰੇ ਇਕੱਠੇ ਮੈਂ ਹੋਰ ਵੀ ਕੁਝ ਅੱਗੇ ਬਾਰੇ ਮੈਂ ਹੋਰ ਵੀ ਦੱਸਾਂ ਸਰ ਆਪ ਕਿਸ ਕਾਹਦੇ